ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਸਵੇਰ ਦੇ ਵੱਜ ਗਏ ਆ ਛੇ ਤੇ ਖਾਣਾ ਦਿੱਤਾ ਇਹਨਾਂ ਦਾ ਮੈਂ ਬਣਾ, ਤੇ ਹੁਣ ਇਹਨਾਂ ਦੇ ਮੈਂ ਲੱਗੀ ਹਾਂ ਵਾਲ ਵਾਹੁਣ, ਤੇ ਵਾਲ ਵਾਹ ਕੇ ਤੇ ਇਹਨਾਂ ਨੂੰ ਕਰਾਂਗੇ ਪੂਰਾ ਰੈਡੀ, ਕਿਉਂਕਿ ਇਹਨਾਂ ਦਾ ਛੇ ਪੰਜਾਹ ਤੇ ਇਹਨਾਂ ਦਾ ਵੈਨ ਵਾਲਾ ਜਿਹੜਾ ਆ ਜਾਂਦਾ ਆ। ਤੇ ਇਹਨਾਂ ਦੇ ਮੈਂ ਇਹਨਾਂ ਦੇ ਪਹਿਲਾਂ ਵਾਲ ਵਾਹ ਲਾਂ ਤੇ ਉਸ ਤੋਂ ਬਾਅਦ ਇਹਨਾਂ ਦੇ ਟਿਫਨ ਪੈਕ ਕਰਾਂਗੇ। ਬਾਕੀ ਇਹਨਾਂ ਦੀ ਤਿਆਰੀ ਤਿਊਰੀ ਸਾਰੀ ਹੋ ਗਈ ਸਾਰਿਆਂ ਨੂੰ। ਚਲੋ ਆਜੋ ਜੀ ਸਿਰ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ?
ਜਿਸ ਦੇ ਵਿੱਚ ਗੁਰਬਾਣੀ ਓੰਕਾਰ ਦੇ ਅਰਥਾਂ ਨਾਲ ਸਮੂਹ ਜੀਵਨ ਹਰ ਇੱਕ ਥਾਂ ਤੇ ਹਰ ਇੱਕ ਸਮੇਂ ਤੇ ਹੁਕਮ ਦਾ ਯਤਨ ਕਰਦੀ ਹੈ ਕਿ ਭਾਈ ਸੰਭਲ ਕੇ ਚੱਲ, ਸਮਝਾਉਣ ਦਾ ਯਤਨ ਕਰਦੀ ਹੈ।
ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹੈ। Tashleen ਵਹਿੰਦੀ ਪਈ ਆ ਵਾਲ, Tashleen ਭੁੱਲੀ ਵਹਿੰਦੀ ਮੈਂ ਵਾਲ। ਟਿਫਨ ਮੈਂ ਬਣਾ ਆਈ ਸੀ ਇਹਨਾਂ ਦੀ ਤੇ
ਮਹਾਰਾਜ ਨੇ ਅਗਾਣੀਆਂ ਕੀਤੀਆਂ, ਜਪੁਜੀ ਸਾਹਿਬ ਦਾ ਪਾਠ ਜਿਹੜਾ ਹੈ ਉਹ ਬ੍ਰਹਮ ਗਿਆਨ ਪ੍ਰਾਪਤ ਹੁੰਦਾ ਹੈ।
ਵਾਲ ਵਾਹੁਣ ਲੱਗੀ ਇਹਨਾਂ ਦੇ।
ਵੱਖੋ ਵੱਖ ਢੰਗ ਦੇ ਨਾਲ ਜੀਵਨ ਨੂੰ ਸਮਝਾਉਣਾ ਕੀਤਾ ਹੈ।
ਸਿੱਧਾ ਹੋ ਜਾ।
ਇਸੇ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜੋ ਸਾਲ ਦੇ ਬਾਰਾਂ ਮਹੀਨੇ ਆਉਂਦੇ ਨੇ, ਉਹਦੇ ਮੁਤਾਬਕ ਹਰ ਇੱਕ ਮਹੀਨੇ ਦੀ ਵਿਆਖਿਆ ਜਿਹੜੀ ਹੈ ਵੱਖੋ ਵੱਖ ਢੰਗ ਦੇ ਨਾਲ ਸਮਝਾਉਣ ਦਾ ਯਤਨ ਕੀਤਾ ਹੈ।
ਤੇ ਵਰਨ ਨੂੰ ਵੀ ਵਿਖਾ ਲੈ, ਇੱਧਰ ਉੱਧਰ ਵਿਖਾ, ਇੱਧਰ ਵਿਖਾਈ ਜਾਂਦਾ। ਤੇ ਪਾਪਾ ਡੇ ਆ ਦੁੱਧੂ ਗਰਮ ਕਰਨ। ਤੇ ਦਿਨ ਬਹੁਤ ਸੋਹਣਾ ਆ ਬਾਹਰ।
ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਵੀ ਇਸ ਮਹੀਨੇ ਦੇ ਜੀਵਨ ਨੂੰ ਸਮਝਾ ਰਹੇ ਨੇ।
ਚੱਲ ਬਾਹਰ ਵੀ ਵਿਖਾ ਦੇ ਮਾੜਾ ਜਿਹਾ।
ਸਾਵਣ ਸਾਵਨ ਕਹਿੰਦੇ ਨੇ ਸਾਧ ਸੰਗਤ ਜੀ ਮੌਸਮ ਸੁਹਾਵਣਾ, ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ।
ਬਹੁਤ ਗਰਮੀ ਆ। ਚੱਲ ਆ ਜਾ ਹੁਣ ਜੋ ਤੇਰਾ ਵਾਹੂੰਗਾ ਬਸ ਬਸ ਕਰ। Tashleen ਤੋਂ ਬਾਅਦ ਤਰਨ ਦੇ ਵਾਲ ਦਿੱਤੇ ਮੈਂ ਵਾਹ ਤੇ ਵਰਨ ਦੀ ਦੇ ਵਾਹ ਤੇ ਵਾਲ, ਤੇ ਵਰਨ ਦੀ ਪਟਿਆ ਪਿਆ ਹੁਣ ਐਕਸਰਸਾਈਜ਼ ਕਰਨ। ਇਹ ਵੀ ਐਕਸਰਸਾਈਜ਼ ਆ। ਤੇ ਅੱਜ ਬਹੁਤ ਜ਼ਿਆਦਾ ਗਰਮੀ ਆ, ਬਹੁਤ ਦਿਨ ਲੱਗਾ ਹੋਇਆ। ਤਰਨ, ਇਹ ਕੀ ਹੋਣ ਡਿਆ? ਬਹੁਤ ਜ਼ਿਆਦਾ ਗਰਮੀ ਆ ਜੀ। ਤੇ ਤਰਨ ਵਿਖਾਊ ਤੁਹਾਨੂੰ ਕਰੇਲੇ। ਤਰਨ, ਕਰੇਲੇ ਵਿਖਾਉਂਗੀ ਤੁਹਾਨੂੰ। ਗਲਤ ਬਾਤ ਦਾ ਪੈਰ ਨਾ ਇਦਾਂ ਇਦਾਂ ਕਿਸੇ ਚੀਜ਼ 'ਚ ਕੋਈ ਕੋਈ ਚੀਜ਼ ਆ ਨਾ ਵੜੀ ਹੋਵੇ। ਤਰਨ, ਮੈਂ ਕਹਿੰਦਾ ਨਹੀਂ, ਨਾ ਕਰ, ਨਾ ਹੱਥ ਤੋਂ ਕਰ, ਰਹਿਣ ਦੇ, ਪਈ ਜਾਂਦੇ ਉਹ ਤਾਂ ਨਹੀਂ ਹੱਥ ਤੋਂ ਕਦੇ ਚੀਜ਼ 'ਚ ਕੋਈ ਗੱਲ ਲੜ ਜੇ। ਵਰਨ, ਕੀ ਵੇਖਣ ਦੇ? ਕਰੇਲੇ ਲੱਗੇ। ਇਹ ਦੁਕਾਨ ਆਪਾਂ ਇੱਥੇ ਓਪਨ ਕਰ ਤੇ ਦੁਕਾਨ ਦੇ ਵਿੱਚ ਲਾਏ ਹੋਏ ਆ ਪਲਾਈਆਂ। ਤੇ ਤਸ਼ਾ ਚਲ ਗਿਆ ਅੱਜ ਵੈਨ ਵਾਲੇ ਦਾ ਟਾਈਮ ਲੱਗਣਾ ਆਉਣ 'ਚ। ਤੇ ਮੈਂ ਇਹਨਾਂ ਦੇ ਸਿਰ ਸੁਰ ਵਾਹ ਕੇ ਤੇ ਮੈਂ।
ਇਹਦਾ ਖਾਲੀ ਕਰੇਲੇ ਲੱਗਿਆ ਇੱਥੇ।
ਇੱਕ ਆਹ ਤੇ ਇੱਕ ਆਹ ਛੋਟਾ ਜਿਹਾ, ਦੋ ਆ ਤਿੰਨ।
ਹਾਂ ਕਿੱਥੇ ਆ?
ਆਹ ਤੇ ਤਿੰਨ ਚਾਰ।
ਹਾਂ, ਥੱਲੇ ਥੱਲੇ ਜ਼ਿਆਦਾ ਸੀ ਨਾ ਇੱਧਰ।
ਆਹ ਪੰਜ।
ਆਹੋ, ਕਿੰਨੇ ਨਿੱਕੇ ਨਿੱਕੇ, ਪਰ ਆਹ ਸਭ ਤੋਂ ਵੱਡਾ ਹੈ ਯਾਰ।
ਆਹੋ, ਉਹ ਤਾਂ ਪਤਾ ਵੀ ਨੀ ਚੱਲਿਆ ਕਿੰਨਾ ਵੱਡਾ ਹੋ ਗਿਆ ਹਨਾ।
ਇੱਧਰ ਨੂੰ ਵੱਲ ਜਾਣ ਓਏ।
ਉਹ ਇੱਕ ਦੋ ਹੀ ਇੱਥੇ ਇੱਕ ਆਈ ਆਵੇ।
ਆਹੋ, ਇੱਥੇ ਆਈ। ਤੇ ਕੋਈ ਬੰਦ ਨਾ ਕਰ।
ਹਾਂ। ਤੇ ਇਹਨਾਂ ਦਾ ਵੈਨ ਵਾਲਾ ਆ ਗਿਆ, ਇਹਨਾਂ ਦੇ ਪਾਪਾ ਇਹਨਾਂ ਨੂੰ ਗਏ ਆ ਵੈਨ ਤੇ ਚੜਾਉਣ ਵਾਸਤੇ, ਤੇ ਮੈਂ ਉਦੋਂ ਦੀ ਇੱਥੇ ਬੈਠੀ ਪੱਖੇ ਥੱਲੇ, ਕਿਉਂਕਿ ਬਹੁਤ ਜ਼ਿਆਦਾ ਗਰਮੀ, ਉੱਠਣ ਨੂੰ ਦਿਲ ਨਹੀਂ ਮੇਰਾ ਕਰਨ ਡਿਆ, ਤੇ ਮੈਂ ਇੱਥੇ ਬਹਿ ਗਈ ਹਾਂ। ਤੇ ਦੁਕਾਨ ਦੇ ਅੱਗੇ ਵੇਖੋ ਪਲਾਈਆਂ ਜਿਹਾ ਰੱਖਤੀਆਂ ਮੁੰਡਿਆਂ ਨੇ, ਦੁਕਾਨ ਕੋਲ ਤੇ ਅੱਗੇ ਪਲਾਈਆਂ ਪਈਆਂ ਵਾ। ਤੇ ਉਹ ਹੁਣ ਇਹਨਾਂ ਨੂੰ ਮੈਂ ਕਹਿਣ ਡਈ ਇਹਨਾਂ ਨੂੰ ਚੁੱਕ ਲਓ, ਕਹਿੰਦੇ ਕੋਈ ਨਹੀਂ ਆਉਂਦੀ ਮਿਸਤਰੀ ਫਿਰ ਚੁੱਕ ਲੈਂਦੇ। ਉਹ ਕਹਿੰਦਾ ਚੁੱਕ ਕੇ ਅੰਦਰ ਹੀ ਰੱਖਣੀਆਂ ਹੈਗੀਆਂ ਵਾ। ਇਹ ਚੜਾ ਕੇ ਵੈਨ ਤੇ ਬੱਚਿਆਂ ਨੂੰ ਤੇ ਅੰਦਰ ਆ ਰਹੇ ਆ। ਤੇ ਦਿਨ ਅੱਜ ਬਹੁਤ ਲੱਗਾ ਹੋਇਆ ਵਾ, ਇਹਨੇ ਮੂੰਹ ਜਿਹਾ ਬਣਾਇਆ ਵਾ ਵੀ ਗਰਮੀ ਬੜੀ ਆ। ਤੇ ਚਲੋ ਠੀਕ ਆ, ਆਉਂਦੇ ਆ ਤੇ ਫਿਰ ਚਾਹ ਪੀਂਦੇ ਆ। ਅਸੀਂ ਪੀਣ ਲੱਗੇ ਆ ਜੀ ਚਾਹ, ਤੇ ਚਾਹ ਨਾਲ ਖਾਣਗੇ ਦਰਲਾਜ ਹੁਣੀ ਬ੍ਰੈਡ।
ਬ੍ਰੈਡ ਨਹੀਂ, ਰਸ।
ਨਹੀਂ, ਰਸ ਸੱਚ, ਰਸ ਲੱਗੇ ਖਾਣ।
ਬ੍ਰੈਡ ਇਹ ਰਸਾਂ ਨੂੰ ਬ੍ਰੈਡ ਕਹਿੰਦੀ ਜੀ ਤੇ ਬ੍ਰੈਡਾਂ ਨੂੰ ਰਸ ਕਹਿੰਦੀ ਜੀ।
ਹੈਂ?
ਰਸਾਂ ਨੂੰ ਬ੍ਰੈਡ ਤੇ ਬ੍ਰੈਡਾਂ ਨੂੰ ਰਸ।
ਤੇ ਫੋਨ ਹੱਥ ਲਾਇਆ ਹੋਣਾ ਫੋਨ।
ਕਿੰਨਾ
ਤੇ ਮੈਂ ਇੱਧਰ ਪਾਇਆ।
ਫੋਨ ਤੇ ਨਹੀਂ ਹੋਇਆ ਇੱਥੇ।
ਤੇ ਅਸੀਂ ਪੀ ਲਗੇ ਚਾਹ, ਦੁੱਧ ਪਿਆ ਹੈ ਮੰਮੀ ਹੁਣੀ ਆਏ ਮੰਮੀ ਦਾ, ਤੇ ਆਪਾਂ ਖਾਈਏ ਹੁਣ ਰਸ, ਰਾਤ ਦੇ ਫੇਵਰੇਟ ਰਸ।
ਮੇਰੇ ਨਹੀਂ ਹੈ, ਮੱਲਿਆਂ ਵਾਲਿਆਂ ਦੇ, ਮੱਲਿਆਂ ਵਾਲਿਆਂ ਦੇ।
ਮੇਰੇ ਆ, ਮੇਰੇ ਆ, ਮੇਰੇ ਆ।
ਹੂੰ।
ਚਲੋ ਠੀਕ ਆ ਜੀ। ਆ ਕਿੰਨੇ ਕਿੰਨੇ ਚਾਹ ਰਸ ਪਸੰਦ, ਜ਼ਰੂਰ ਕਮੈਂਟ ਕਰਕੇ ਦੱਸਿਓ। ਬੱਚਿਆਂ ਨੂੰ ਭੇਜ ਕੇ ਸਕੂਲ ਤੇ ਘਰ ਦੇ ਕੰਮ ਕਰ ਲਏ ਆ, ਕਰ ਕਰਕੇ ਤੇ ਹੁਣ ਆਪਾਂ ਚੱਲੇ ਆ ਫੇਰੇ ਤੋਰੇ ਤੇ। ਨਹੀਂ ਨਹੀਂ ਜੀ, ਅਸੀਂ ਫੇਰੇ ਤੋਰੇ ਤੇ ਨਹੀਂ ਜਾਂਦੇ, ਅਸੀਂ ਚੱਲੇ ਆ ਜੀ ਅੱਜ ਫੇਰ ਮੈਡੀਸਿਨ ਲੈਣ ਵਾਸਤੇ, ਤੇ ਡਾਕਟਰ ਸਾਹਿਬ ਤਿਆਰ ਹੋ ਗਏ ਆ।
ਚਲੀਏ ਫਿਰ।
ਹਾਂ ਚਲੋ। ਤੇ ਮੰਮੀ ਅੱਜ ਘਰ ਆ ਬੱਚਿਆਂ ਦੇ ਲਾਗੇ, ਤੇ ਆਪਾਂ ਅੱਜ ਥੋੜਾ ਟਾਈਮ ਨਹੀਂ ਆਵਾਂਗੇ, ਅੱਜ ਹਵਾ ਦੇ ਵਿੱਚ ਨਹੀਂ ਹੋਣਾ ਹੈਗਾ, ਲਾਈਟ ਬੰਦ ਕਰ ਆਇਓ। ਤੇ ਆਪਾਂ ਚੱਲੇ ਆ ਜੀ ਸਕੂਟਰੀ ਦੇ ਉੱਪਰ। ਤੇ ਗਰਮੀ ਬਹੁਤ ਜ਼ਿਆਦਾ ਅੱਜ ਫੇਰ ਹੋਈ ਆ, ਬਹੁਤ ਜ਼ਿਆਦਾ ਦਿਨ ਲੱਗਾ ਆ, ਤੇ ਮਿਸਤਰੀ ਲੱਗੇ ਹੋਏ ਆ ਸਾਡੇ ਉੱਧਰ। ਤੇ ਅੱਜ ਵੇਖਦੇ ਕਦ ਜਾਣਾ, ਕਦ ਜਾਣਾ ਕਿ ਮੋਟਰਸਾਈਕਲ ਜਾਣਾ ਵਾ। ਤੇ ਹੁਣ ਅਸੀਂ ਚੱਲੇ ਆ ਜੀ ਮੋਟਰਸਾਈਕਲ ਦੇ ਉੱਤੇ, ਤੇ ਕਿਉਂਕਿ ਥੋੜ੍ਹੀ ਹਵਾ ਹੁਵਾ ਵਧੀਆ ਲੱਗਦੀ ਰਹਿੰਦੀ ਕਿ ਅਸੀਂ ਗੱਡੀ 'ਚ ਵੀ ਚਲੋ ਲੱਗਦੀ ਹਵਾ ਏਸੀ ਜੀ, ਪਰ ਗੱਡੀ ਦਾ ਮੋੜਨ ਮੋੜਨ ਦਾ ਬੜਾ ਚੱਕਰ ਪੈ ਜਾਂਦਾ ਫਿਰ। ਤੇ ਇਸ ਕਰਕੇ ਆਪਾਂ ਹੁਣ ਚੱਲਾਂਗੇ ਮੋਟਰਸਾਈਕਲ ਦੇ ਉੱਪਰ ਹੀ, ਤੇ ਆਪਾਂ ਖੋਲੀਏ ਹੁਣ ਗੇਟ।
ਤੇ ਗੇਟ ਕੀਪਰ ਗੇਟ ਖੋਲਣ ਲੱਗਾ ਜੇ, ਤੇ ਗੇਟ ਕੀਪਰ ਨੇ ਦਿੱਤਾ ਗੇਟ ਖੋਲ।
ਗੇਟ ਤਾਂ ਨਹੀਂ ਆਣਾ ਫਿਰ।
ਤੇ ਹੁਣ ਕਿੱਦਾਂ ਕਹਿੰਦੇ ਆ, ਬਲ ਕਿੱਦਾਂ ਕਰਕੇ ਕਹਿੰਦੇ ਨਾ ਅੱਜ।
ਮੈਂ ਕਿਹਾ ਆਓ ਪਧਾਰੋ, ਚਲੋ।
ਹਾਂ ਚਲੋ ਠੀਕ ਹੈ ਜੀ। ਵਿੱਚ ਆਵਾਜ਼ ਨਹੀਂ ਆਉਂਦੀ।
ਹਾਂਜੀ ਜੀ, ਤੇ ਆਪਾਂ ਮੈਡੀਸਿਨ ਲੈ ਕੇ ਘਰੇ ਆ ਗਏ ਹਾਂ, ਤੇ ਬਹੁਤ ਜ਼ਿਆਦਾ ਹੀ ਅੱਜ ਗਰਮੀ ਸੀ, ਤੇ ਜਦੋਂ ਅਸੀਂ ਆਏ ਸ਼ਹਿਰੋਂ ਤੇ ਇੰਨੀ ਬੁਰੀ ਹਾਲ ਆਉਂਦਿਆਂ ਹੀ, ਮਤਲਬ ਕਿ ਏਸੀ 'ਚ ਵੜ ਕੇ ਮੁੜ ਕੇ ਪੰਦਰਾਂ ਵੀਹ ਮਿੰਟ ਰੈਸਟ ਕੀਤੀ। ਉਸ ਤੋਂ ਬਾਅਦ ਬੱਚਿਆਂ ਦਾ ਹੋ ਗਿਆ ਆਉਣ ਦਾ ਟਾਈਮ ਸਕੂਲ ਤੋਂ, ਤੇ ਫਿਰ ਉਹਨਾਂ ਦਾ ਖਾਣਾ ਖੁਣਾ ਤਿਆਰ ਕੀਤਾ ਤੇ ਵੀਡੀਓ ਵੱਲ ਧਿਆਨ ਨਹੀਂ ਗਿਆ ਕਿ ਅਸੀਂ ਹੁਣ ਵਲੌਗ ਵੀ ਕੋਈ ਸ਼ੂਟ ਕਰਨਾ ਵਾ। ਤੇ ਉਧਰੋਂ ਮਿਸਤਰੀ ਆਏ ਸੀ, ਤੇ ਮਿਸਤਰੀ ਲੱਗੇ, ਤੁਹਾਨੂੰ ਪਤਾ ਹੀ ਹੈ ਕਿ ਮਿਸਤਰੀ ਲਾਏ ਹੋਏ ਆ, ਤੇ ਉਹਦੇ ਕਰਕੇ ਮਿਸਤਰੀਆਂ ਨੂੰ ਵੀ ਚਾਹ ਪਾਣੀ ਬਣਾ ਕੇ ਦਿੱਤਾ ਦਿੱਤਾ ਚਾਰ ਤਿੰਨ ਚਾਰ ਵਜੇ ਨਾਲ। ਉਧਰੋਂ ਬੱਚੇ ਵੀ ਆ ਗਏ, ਫਿਰ ਟਿਊਸ਼ਨ ਛੱਡ ਲੈ। ਤੇ ਇੱਕ ਸਾਡੀ ਹੋਰ ਵੱਡੀ ਸਭ ਤੋਂ ਪ੍ਰੋਬਲਮ ਹੋ ਗਈ, ਸਾਡੀ ਗੱਡੀ ਦੇ ਟਾਇਰ ਜਿਹੜਾ ਉਹ ਪੈਂਚਰ ਹੋ ਗਿਆ ਸੀ ਅੱਜ ਲੱਗੀ ਲੱਗੀ ਦਾ, ਤੇ ਉਹ ਵੀ ਅੱਜ ਕੰਮ ਇਹਨਾਂ ਨੇ ਆਪ ਕੀਤਾ। ਉਹਦੇ ਕਰਕੇ ਅੱਜ ਬਹੁਤ ਜ਼ਿਆਦਾ ਬਿਜ਼ੀ ਰਹੇ ਆ। ਤੇ ਫਿਰ ਖਾਣਾ ਖੁਣਾ ਬਣਾ ਕੇ ਤੇ ਹੁਣ ਬੱਚਿਆਂ ਨੂੰ ਖਵਾਤਾ ਖਾਣਾ, ਤੇ ਬੱਚੇ ਲੇਟੇ ਹੋਏ ਆ, ਆਪਣਾ ਹੀ ਸੌਂ ਗਏ ਆ। ਤੇ ਮੰਮੀ ਆਏ, ਮੰਮੀ ਲਾਗੇ ਪਿਆ ਵਰਨ ਤਰਨ, ਤੇ ਵੱਡੀ ਦੀਦੀ ਸਾਡੀ ਇੱਧਰ ਪਈ ਆ, ਤੇ ਬਾਕੀ ਟੀਵੀ ਅਸੀਂ ਲਾਇਆ। ਬਸ ਹੁਣ ਅਸੀਂ ਵੀ ਲੱਗੇ ਆ ਖਾਣਾ ਖਾਣ। ਇਹਨਾਂ ਸਾਰਿਆਂ ਇਹਨਾਂ ਸਾਰਿਆਂ ਖਾਣਾ ਖਾ ਲਿਆ ਆ ਤੇ ਹੁਣ ਸਾਡੀ ਵਾਰੀ ਆ। ਤੇ ਕੁਝ ਬਸ ਹੋਰ ਦੋਹਾਂ ਪੰਦਰਾਂ ਦਿਨ ਤੱਕ ਤੁਹਾਨੂੰ ਇਹ ਜਿਹੜਾ ਕਮਰੇ ਦੀ ਲੁੱਕ ਜਿਹੜੀ ਉਹ ਹੋਰ ਚੇਂਜ ਦਿਖੂਗੀ। ਤੇ ਇਸ ਕਰਕੇ ਅਸੀਂ ਮਿਸਤਰੀ ਜਿਹੜੇ ਸਾਡੇ ਲੱਗੇ ਹੋਏ ਆ, ਹੋ ਗਏ ਅੱਜ ਪੰਦਰਾਂ ਕੁ ਦਿਨ ਕੰਮ ਦਰਵਾਜ਼ੇ ਨਾਲ ਚੱਲਦਾ ਪਿਆ ਆ। ਜਿੱਦਾਂ ਕਿ ਤੁਹਾਨੂੰ ਅੱਗੇ ਵੀ ਦੱਸਿਆ ਕਿ ਪਹਿਲਾਂ ਸਾਡੇ ਦਰਵਾਜ਼ੇ ਜਿਹੜੇ ਇਹ ਵਾਲੇ ਲੱਗੇ ਹੋਏ ਆ, ਮਤਲਬ ਕਿ ਬਹੁਤ ਹੈਵੀ ਦਰਵਾਜ਼ੇ ਵੀ, ਤੇ ਇਹ ਵਾਲੇ ਦਰਵਾਜ਼ੇ ਲੱਗੇ ਹੋਏ ਆ। ਹੁਣ ਅਸੀਂ ਇਹ ਚੇਂਜ ਕਰਵਾ ਕੇ ਤੇ ਇਹ ਵਾਲੇ ਦਰਵਾਜ਼ੇ ਜਿਹੜੇ ਇਹ ਵਾਲੇ ਅਸੀਂ ਦਰਵਾਜ਼ੇ ਜਿਹੜੇ ਉਹ ਲਗਾ ਰਹੇ ਆ। ਤੇ ਸਾਰੇ ਦੱਸਿਓ ਵੀ ਠੀਕ ਕਰਨ ਦੇ ਅਸੀਂ ਇਹ ਵਾਲੇ ਦਰਵਾਜ਼ੇ ਤੋਂ ਉਹ ਵਾਲੇ ਕਰਵਾਉਣੇ ਆ। ਤੇ ਬਾਕੀ ਹੁਣ ਖਾਣਾ ਲੱਗੇ ਆ ਗਰਮ ਕਰਨ, ਤੇ ਖਾਣਾ ਖੁਣਾ ਖਾ ਕੇ ਤੇ ਫਿਰ ਅਸੀਂ ਕਰਾਂਗੇ ਰੈਸਟ, ਕਿਉਂਕਿ ਸਵੇਰੇ ਅਸੀਂ ਥੋੜ੍ਹਾ ਜਲਦੀ ਫਿਰ ਉੱਠਣਾ ਹੁੰਦਾ ਆ। ਤੇ ਇਹ ਵੀ ਆਪਾਂ ਕਿਚਨ ਦੀਆਂ ਜਿਹੜੀਆਂ ਲਵਾ ਲਈਆਂ ਵਾ ਕੀ ਬਾਰੀਆਂ
ਬਾਰੀਆਂ ਨਹੀਂ, ਜਾਲੀ ਵਾਲੀ।
ਬਾਰੀਆਂ ਨਹੀਂ, ਜਾਲੀ ਵਾਲੀਆਂ, ਕਿਉਂਕਿ ਪਹਿਲਾਂ ਲੱਗੀਆਂ ਨਹੀਂ ਸੀ। ਸਾਡਾ ਪਹਿਲਾਂ ਤਾਂ ਮ- ਸਾਡਾ ਮਨ ਸੀ ਕਿ ਇਹ ਪੂਰਾ ਕਢਵਾ ਕੇ ਤੇ ਪੂਰਾ ਫਿਕਸੀ ਸ਼ੀਸ਼ਾ ਕਰਵਾ ਲਈਏ। ਫਿਰ ਇਹ ਸੋਚਿਆ ਵੀ ਨਹੀਂ, ਅਸੀਂ ਮਤਲਬ ਕਿ ਰਸੋਈ ਤਿਆਰ ਕਰਨੀ ਤੇ ਸਾਨੂੰ ਮਤਲਬ ਵੀ ਫਿਰ ਤੁਹਾਨੂੰ ਪਤਾ ਮੁਸ਼ਕਲ ਜਿਹਾ ਆਇਆ ਕਰਨੀ ਆ। ਤੇ ਇਹ ਦੋ ਲੱਗੇ ਤੇ ਇਹ ਤੀਜੀ ਨਹੀਂ ਲਾਈ, ਕਿਉਂਕਿ ਇੱਥੇ ਚਿਮਨੀ ਲਾਉਣੀ ਆ, ਇਸ ਕਰਕੇ ਇਹ ਉਹ ਮਤਲਬ ਕਿ ਕਾਰਪੈਂਟਰ ਹੀ ਆਂਦਾ ਕਿ ਇਹ ਨਾ ਲਵਾਓ, ਕਿਉਂਕਿ ਤੁਹਾਡੀ ਇੱਥੇ ਇਹ ਤੁਹਾਨੂੰ ਇਹ ਬੰਦ ਕਰਨੀ ਪੈਣੀ ਆ। ਇਸ ਕਰਕੇ ਫਿਰ ਅਸੀਂ ਨਹੀਂ ਲਵਾਈ। ਤੇ ਚਲੋ ਠੀਕ ਹੈ ਜੀ, ਹੁਣ ਅਸੀਂ ਖਾ ਲਈਏ ਖਾਣਾ, ਕਿਉਂਕਿ ਟਾਈਮ ਜਿਹੜਾ ਉਹ ਕਾਫੀ ਹੋ ਚੁੱਕਿਆ ਤੇ ਗਰਮੀ ਵੀ ਅੱਤ ਦੀ ਆ। ਤੇ ਚਲੋ ਠੀਕ ਹੈ, ਖਾਣਾ ਖਾ ਲਈਏ ਫਿਰ। ਇੱਥੇ ਸਾਰੇ ਇੱਥੇ ਕਰਦੇ ਹੁਣ ਵੀਡੀਓ ਨੂੰ ਆਪਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਸਾਡੇ ਵੀਡੀਓ ਵੇਖਦੇ ਆ, ਉਹਨਾਂ ਦਾ ਧੰਨਵਾਦ ਆ। ਧੰਨਵਾਦ ਜਿਹੜੇ ਨਹੀਂ ਵੇਖਦੇ, ਉਹਨਾਂ ਦਾ ਵੀ ਦਿਲ ਦੀ ਧੰਨਵਾਦ ਹੈ। ਸਾਡੇ ਵਲੌਗਾਂ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ, ਇੱਦਾਂ ਹੁਣ ਸਾਡੀ ਵੀਡੀਓ ਨੂੰ ਪਿਆਰ ਦਿਓ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ ਜਿਹੜੇ ਭੈਣ ਭਰਾ ਨਵੇਂ ਵੇਖ ਰਹੇ ਆ, ਤੇ ਵੱਧ ਤੋਂ ਵੱਧ ਸਾਡਾ ਜਿਹੜਾ ਚੈਨਲ ਸ਼ੇਅਰ ਸਬਸਕ੍ਰਾਈਬ ਸਾਡੀ ਵੀਡੀਓ ਨੂੰ ਕਰਿਆ ਕਰੋ। ਤੇ ਕੋਸ਼ਿਸ਼ ਕਰਦੇ ਆ ਕਿ ਆਪਾਂ ਤੁਹਾਨੂੰ ਵਧੀਆ ਵਲੌਗ ਬਣਾ ਕੇ ਦਿਖਾਈਏ, ਪਰ ਹੁਣ ਥੋੜ੍ਹਾ ਜਿਹਾ ਇੱਕ ਗਰਮੀ ਆ, ਇੱਕ ਮਿਸਤਰੀ ਲੱਗੇ ਹੋਏ, ਉਹਦੇ ਕਰਕੇ ਸਾਡੇ ਕੋਲ ਮਤਲਬ ਟਾਈਮ ਜਿਹੜਾ ਓਨਾ ਕੁ ਮਿਲਣ ਡਿਆ ਵਾ। ਬਾਕੀ ਮਿਸਤਰੀ ਲੱਗਣ ਤੋਂ ਬਾਅਦ ਅਜੇ ਦੋ ਕੁ ਮਹੀਨੇ ਸਾਡੇ ਮਿਸਤਰੀ ਚੱਲਣੇ ਆ, ਕਿਉਂਕਿ ਕਿਚਨ ਵੀ ਤਿਆਰ ਕਰਨੀ, ਰੂਮ ਵੀ ਤਿਆਰ ਕਰਨੇ ਆ ਅਸੀਂ, ਤੇ ਉਹਦੇ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਬਿਜ਼ੀ ਚੱਲਦੇ ਪਏ ਆ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨ ਬਹੁਤ ਤੁਹਾਡਾ ਧੰਨਵਾਦ ਆ, ਤੇ ਵੀਡੀਓ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਗੁੱਡ ਨਾਈਟ ਸਾਰਿਆਂ ਨੂੰ।